ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਵੱਲੋਂ ਅੱਜ ਸਰਹਿੰਦ ਸ਼ਹਿਰ ਵਿਖੇ ਸੀਵਰੇਜ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ ਗਿਆ। ਅਠਾਨਵੇਂ ਲੱਖ ਬਿਆਲੀ ਹਜ਼ਾਰ ਦੀ ਲਾਗਤ ਨਾਲ ਸਰਹਿੰਦ ਸ਼ਹਿਰ ਵਿਖੇ ਸੀਵਰੇਜ ਪਾਇਆ ਜਾਵੇਗਾ। ਇਸ ਮੌਕੇ ਵਿਧਾਇਕ ਲਖਬੀਰ ਸਿੰਘ ਰਾਏ ਨੇ ਜਿੱਥੇ ਸ਼ਹਿਰ ਵਾਸੀਆਂ ਨੂੰ ਉਕਤ ਪ੍ਰੋਜੈਕਟ ਦੇ ਲਈ ਵਧਾਈ ਦਿੱਤੀ, ਉੱਥੇ ਵਿਸ਼ਵਾਸ ਦਿਵਾਇਆ ਕਿ ਸਾਲ ਦੋ ਹਜ਼ਾਰ ਪੱਚੀ ਨੂੰ ਵਿਕਾਸ ਦੇ ਵਰ੍ਹੇ ਵਜੋਂ ਮਨਾਇਆ ਜਾਵੇਗਾ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜੋ ਦੋ ਹਜ਼ਾਰ ਪੱਚੀ ਦਾ ਬਜਟ ਪੇਸ਼ ਕੀਤਾ ਹੈ, ਉਸ ਵਿੱਚ ਸਿੱਖਿਆ ਤੇ ਸਿਹਤ ਸਹੂਲਤਾਂ ਨੂੰ ਵਿਸ਼ੇਸ਼ ਤਵੱਜੋ ਦਿੱਤੀ ਗਈ ਹੈ। ਸਰਕਾਰ ਦਾ ਇੱਕ ਹੀ ਉਦੇਸ਼ ਹੈ ਕਿ ਸਰਕਾਰੀ ਸਕੂਲਾਂ ਵਿੱਚ ਮਿਆਰੀ ਸਿੱਖਿਆ ਮੁਹੱਈਆ ਕਰਵਾਈ ਜਾ ਸਕੇ ਅਤੇ ਸਰਕਾਰੀ ਹਸਪਤਾਲਾਂ ਵਿੱਚ ਲੋਕਾਂ ਨੂੰ ਚੰਗਾ ਇਲਾਜ ਦਿੱਤਾ ਜਾ ਸਕੇ। ਇਸ ਬਜਟ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪੈਂਹਠ ਲੱਖ ਪਰਿਵਾਰਾਂ ਨੂੰ ਦਸ ਲੱਖ ਰੁਪਏ ਤੱਕ ਦਾ ਸਿਹਤ ਬੀਮਾ ਲਾਭ ਦਿੱਤਾ ਜਾ ਰਿਹਾ, ਜੋ ਪਹਿਲਾਂ ਪੰਜ ਲੱਖ ਰੁਪਏ ਤੱਕ ਸੀ। ਸ੍ਰੀ ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸਾਹੀ ਦੀ ਰਿਪੋਰਟ।
ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਉਹਦੇ ਤਹਿਤ ਅੱਜ ਅਸੀਂ ਸਰਹਿੰਦ ਸ਼ਹਿਰ ਦੇ ਵਿੱਚ ਜਿਹੜਾ ਸਾਡਾ ਸ਼ਹਿਰ ਇਹਨੂੰ ਰੰਗਲਾ ਬਣਾਉਣਾ, ਉਹਦੇ ਤਹਿਤ ਸਾਡਾ ਜਿਹੜਾ ਸ਼ਹਿਰ ਹੈ ਬਹੁਤ ਸਾਰੇ ਜਿਹੜੀਆਂ ਗਲੀਆਂ ਰਹਿ ਗਈਆਂ ਸੀ ਜਿਹਨਾਂ ਸੀਵਰੇਜ ਨਹੀਂ ਸੀ ਪਿਆ, ਅੱਜ ਅਸੀਂ ਅਠਾਨਵੇਂ ਲੱਖ ਬਿਆਲੀ ਹਜ਼ਾਰ ਦਾ ਕੰਮ ਸਟਾਰਟ ਕਰਨ ਲੱਗੇ ਹਾਂ। ਔਰ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ 'ਚ ਵੀ ਹਫ਼ਤੇ ਦੇ ਵਿੱਚ ਇੱਕ ਕੰਮ ਅਸੀਂ ਰੋਜ਼ ਸਟਾਰਟ ਕਰਾਉਣਾ, ਤਾਂ ਕਿ ਸਾਡਾ ਜਿਹੜਾ ਸ਼ਹਿਰ ਹੈ ਉਹ ਰੰਗਲਾ ਬਣੇ ਔਰ ਸਾਰੇ ਲੋਕਾਂ ਨੂੰ ਸਹੂਲਤਾਂ ਮਿਲਣ। ਅਸੀਂ ਦੇਖਦੇ ਹਾਂ ਕਿ ਸ਼ਹਿ- ਸਾਡਾ ਸ਼ਹਿਰ ਅੰਦਰੋਂ ਬੜਾ ਨੈਰੋ ਨੈਰੋ ਹੈ, ਸਪੇਸ ਜਿਹੜੀ ਹੈਗੀ ਆ, ਜਦ ਸੀਵਰੇਜ ਪਾਵਾਂਗੇ ਤਾਂ ਉਹ ਵੀ ਖੁੱਲੂਗੀ। ਸੋ ਸ਼ਹਿਰ ਵਾਸੀਆਂ ਨੂੰ ਸਾਰੀਆਂ ਸਹੂਲਤਾਂ ਅਸੀਂ ਦੇਵਾਂਗੇ। ਔਰ ਜਿਵੇਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇੱਕ ਤਾਂ ਹੋਰ ਬਹੁਤ ਵੱਡਾ ਕੰਮ ਕਰਤਾ ਕਿ ਹਰ ਇੱਕ ਕੌਂਸਟੀਚੁਐਂਸੀ ਲਈ ਇੱਕ ਕਰੋੜ ਦੇ ਕਰੀਬ ਸਟਰੀਟ ਲਾਈਟਾਂ ਦਾ ਵੀ ਆਉਣਾ ਔਰ ਹਰ ਇੱਕ ਐਮਐਲਏ ਉਹਨਾਂ ਨੇ ਪੰਜ ਕਰੋੜ ਦਿੱਤਾ ਹੈ। ਸੋ ਹੁਣ ਜਿਹੜੀ ਵਿਕਾਸ ਦੀ ਰਫ਼ਤਾਰ ਹੈ, ਜਿਵੇਂ ਕਿਹਾ ਗਿਆ ਕਿ ਰਾਕਟ ਦੀ ਤਰ੍ਹਾਂ ਚੱਲੂਗੀ। ਔਰ ਅਸੀਂ ਸਾਡੇ ਸਾਰੇ ਸਤਿਕਾਰਯੋਗ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਹ ਸਾਲ ਵਿਕਾਸ ਦਾ ਸਾਲ ਹੈ, ਤੁਸੀਂ ਦੇਖਿਓ ਅਸੀਂ ਤੁਹਾਡਾ ਕੋਈ ਵੀ ਕੰਮ ਪੈਂਡਿੰਗ ਨਹੀਂ ਰਹਿਣ ਦੇਣਾ।
ਕਿਹੜੇ ਨਵੇਂ ਪ੍ਰੋਜੈਕਟ ਜਿਹੜੇ ਹੁਣ ਲਿਆਂਦੇ ਜਾਣਗੇ?
ਬਹੁਤ ਸਾਰੇ ਆ ਰਹੇ ਆ ਪ੍ਰੋਜੈਕਟ, ਚਾਹੇ ਅਸੀਂ ਚਾਹੇ ਸਰਹਿੰਦ ਸ਼ਹਿਰ ਹੈ, ਹਮਾਯੂੰਪੁਰ ਹੈ, ਚਾਹੇ ਬ੍ਰਾਹਮਣ ਮਾਜਰਾ ਹੈ, ਉੱਥੇ ਅਸੀਂ ਸਭ ਤੋਂ ਪਹਿਲਾਂ ਸਾਨੂੰ ਇੱਕ ਜ਼ਰੂਰਤ ਹੈ ਕਮਿਊਨਿਟੀ ਸੈਂਟਰ ਬਣਾ ਰਹੇ ਹਾਂ, ਫਿਰ ਅਸੀਂ ਪਾਰਕ ਬਣਾ ਰਹੇ ਹਾਂ, ਪਲੇ ਗਰਾਊਂਡ ਬਣਾ ਰਹੇ ਹਾਂ। ਸੋ ਸ਼ਹਿਰ ਦੀਆਂ ਕੋਈ ਸਹੂਲਤਾਂ ਐਸੀਆਂ ਨਹੀਂ ਅਸੀਂ ਰਹਿਣ ਦੇਣੀਆਂ। ਬਾਜ਼ਾਰਾਂ 'ਚ ਅਸੀਂ ਵਾਸ਼ਰੂਮ ਬਣਾ ਰਹੇ ਹਾਂ। ਅਸੀਂ ਦੇਖਦੇ ਹਾਂ ਅਹ ਬਾਜ਼ਾਰ 'ਚ ਜਾਂਦੇ ਹਾਂ, ਉੱਥੇ ਸਾਡੀਆਂ ਧੀਆਂ ਭੈਣਾਂ ਨੂੰ ਵਾਸ਼ਰੂਮ ਲਈ ਜਗ੍ਹਾ ਨਹੀਂ, ਸਾਰੇ ਕਿਤੇ ਅਸੀਂ ਵਾਸ਼ਰੂਮ ਬਣਾ ਕੇ ਦੇਵਾਂਗੇ, ਹਰ ਇੱਕ ਸਹੂਲਤ ਅਸੀਂ ਦੇਵਾਂਗੇ। ਕੋਸ਼ਿਸ਼ ਇਹ ਵੀ ਹੈ ਕਿ ਅਸੀਂ ਜਿਹੜੀਆਂ ਰੇਹੜੀਆਂ ਥਾਂ ਥਾਂ ਤੇ ਇਹ ਇੱਕ ਅ, ਸਬਜ਼ੀ ਮੰਡੀ ਲਾਉਂਦੇ ਆ, ਉਹਨਾਂ ਨੂੰ ਇਕੱਠਾ ਕਰਕੇ ਸ਼ਹਿਰ ਵਾਸੀਆਂ ਨੂੰ ਵਧੀਆ ਅਸੀਂ ਸੌਗਾਤ ਦਈਏ, ਉਹ ਤੇ ਵੀ ਗੱਲ ਚੱਲ ਰਹੀ ਹੈ ਤੇ ਬਹੁਤ ਛੇਤੀ ਅਸੀਂ ਸ਼ਹਿਰ ਵਾਸੀਆਂ ਨੂੰ ਇਹ ਵੀ ਖੁਸ਼ਖਬਰੀ ਦੇਵਾਂਗੇ।
ਤਾਂ ਬਜਟ ਪੇਸ਼ ਕੀਤਾ, ਕੀ ਵਿੱਚ ਵਿਸ਼ੇਸ਼ ਦਿੱਤਾ ਗਿਆ ਲੋਕਾਂ ਦਾ?
ਦੇਖੋ, ਇਹ ਬਜਟ ਜਿਹੜਾ ਹੈਗਾ, ਜਿਵੇਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਅਤੇ ਅਰਵਿੰਦ ਕੇਜਰੀਵਾਲ ਸਾਹਿਬ ਦਾ ਇੱਕ ਸੁਪਨਾ ਹੈ ਕਿ ਅਸੀਂ ਆਪਣੇ ਲੋਕਾਂ ਨੂੰ ਸਿਹਤ ਅਤੇ ਸਿੱਖਿਆ ਫਰੀ ਦੇਣੀ ਔਰ ਵਧੀਆ ਦੇਣੀ ਹੈ। ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਮਾਨ ਸਾਹਿਬ ਦਾ, ਜਿਨ੍ਹਾਂ ਨੇ ਹਰ ਇੱਕ ਪਰਿਵਾਰ, ਚਾਹੇ ਉਹ ਕੋਈ ਪਰਿਵਾਰ ਆ, ਦਸ ਲੱਖ ਰੁਪਈਆ ਉਹਨਾਂ ਨੂੰ ਬੀਮਾ ਅੱਜ ਤੋਂ ਹੋ ਗਿਆ ਇੱਕ ਅਪ੍ਰੈਲ ਤੋਂ, ਕਿਤੇ ਵੀ ਉਹ ਇਲਾਜ ਕਰਾ ਸਕਦੇ ਆ। ਜਿੰਨੀਆਂ ਫੈਮਲੀਆਂ ਪੰਜਾਬ ਦੀਆਂ, ਪੈਂਹਠ ਲੱਖ ਫੈਮਿਲੀ, ਸਾਰਿਆਂ ਨੂੰ ਇਹ ਜਿਹੜਾ ਮਿਲੂਗਾ। ਔਰ ਹੋਰ ਬਹੁਤ ਸਾਰੀਆਂ ਜਿਹੜੀਆਂ ਸਹੂਲਤਾਂ ਦਿੱਤੀਆਂ ਗਈਆਂ ਨੇ, ਪੰਜਾਬ ਨੂੰ ਕਿਵੇਂ ਰੰਗਲਾ ਆਪਣਾ, ਹਰ ਇੱਕ ਸ਼ਹਿਰ ਦੇ ਸੀਵਰੇਜ ਦਾ ਕੰਮ ਕਰਨਾ, ਹਰ ਇੱਕ ਸ਼ਹਿਰ ਦੇ ਵਿੱਚ ਜਿਹੜੀਆਂ ਫੈਸਿਲਿਟੀਆਂ ਚਾਹੀਦੀਆਂ ਲੋਕਾਂ ਨੂੰ ਉਹ ਦੇਣੀਆਂ, ਪਿੰਡਾਂ ਵਿੱਚ ਦੇਣੀਆਂ। ਸੋ ਇਹ ਇਹ ਜਿਹੜਾ ਸਾਲ ਹੈ ਵਿਕਾਸ ਦਾ ਸਾਲ ਹੈ।
ਕਾਂਗਰਸੀ ਕਹਿ ਰਹੇ ਕਿ ਬਜਟ ਵਿੱਚ ਕੋਈ ਖਾਸ ਨਹੀਂ ਦਿੱਤਾ ਗਿਆ ਹੈ।
ਤੁਸੀਂ ਆਪ ਬਜਟ ਪੜ੍ਹ ਲਓ, ਤੁਸੀਂ ਦੇਖੋ, ਪੜ੍ਹ ਕੇ ਹੀ ਆਨੰਦ ਆ ਜਾਂਦਾ ਕਿ ਇੰਨਾ ਵਧੀਆ ਕੰਮ ਸਰਕਾਰ ਕਰ ਰਹੀ ਹੈ। ਇਹ ਇਹ ਹੋਰ ਕੀ ਕਹਿਣਗੇ, ਬਜਟ ਬਹੁਤ ਵਧੀਆ। ਸਿਰਫ ਇੱਕ ਗੱਲ ਨੂੰ ਛੱਡ ਕੇ ਸਾਰੀਆਂ ਗੱਲਾਂ ਪੂਰੀਆਂ ਕੀਤੀਆਂ ਗਈਆਂ ਨੇ ਬਜਟ 'ਚ, ਤੇ ਉਹ ਵੀ ਅਸੀਂ ਪੂਰਾ ਕਰਾਂਗੇ। ਜਿਹੜਾ ਤੁਸੀਂ ਪੁੱਛਣਾ ਕਿ ਸਾਡੀਆਂ ਮਾਵਾਂ ਭੈਣਾਂ ਵਾਲਾ, ਉਹ ਵੀ ਪੂਰਾ ਕਰਾਂਗੇ। ਬਾਕੀ ਹਰ ਇੱਕ ਸਹੂਲਤ ਤੁਸੀਂ ਦੇਖਿਓ, ਪੈਸਾ ਰੱਖਿਆ ਗਿਆ, ਦਵਾਈਆਂ ਫ੍ਰੀ ਦਾ ਪੈਸਾ ਰੱਖਿਆ ਗਿਆ, ਠੀਕ ਹੈ ਨਾ? ਇਹ ਪ੍ਰਤਾਪ ਸਿੰਘ ਬਾਜਵਾ ਉਦੋਂ ਕਹਿੰਦਾ ਸੀ ਵੀ ਕੋਈ ਦਵਾਈ ਫ੍ਰੀ ਨਹੀਂ ਮਿਲਦੀ। ਦੋ ਸੌ ਕਰੋੜ ਰੁਪਈਆ ਪਿਛਲੇ ਸਾਲ ਉਹਦਾ ਖਰਚ ਕੀਤਾ ਗਿਆ, ਦਵਾਈਆਂ ਫ੍ਰੀ ਮਿਲਦੀਆਂ। ਜਿਹੜੇ ਹਸਪੀਟਲ ਨੇ ਚਾਲੀ ਪੰਤਾਲੀ ਸਾਲ ਤੋਂ ਜਿਹੜੇ ਬੰਦ ਪਏ ਸੀ, ਸਰਕਾਰੀ ਸਕੂਲ ਬੰਦ ਪਏ ਸੀ, ਅਸੀਂ ਉਹਨਾਂ ਤੇ ਕੰਮ ਕਰ ਰਹੇ ਹਾਂ। ਮੈਂ ਨਹੀਂ ਕਹਿੰਦਾ ਕਿ ਹਸਪੀਟਲ ਬਹੁਤ ਵਧੀਆ ਬਣ ਗਿਆ, ਲੇਕਿਨ ਅੱਗੇ ਨਾਲੋਂ ਕਿੰਨਾ ਸੁਧਾਰ ਹੋਇਆ ਇਹ ਆਪ ਦੱਸ ਸਕਦੇ ਆ। ਦਵਾਈਆਂ ਕੋਈ ਡਾਕਟਰ ਨੂੰ ਬਾਹਰ ਤੋਂ ਲਿਖ ਕੇ ਦਿੰਦਾ, ਅੰਦਰ ਮਿਲਦੀਆਂ ਨੇ। ਡਾਕਟਰ ਵੀ ਹੋਰ ਭਰਤੀ ਕਰ ਰਹੇ ਆ। ਇਹ ਜਿਹੜਾ ਚਾਲੀ ਪੰਤਾਲੀ ਸਾਲ ਦਾ ਬੈਕਲੌਗ ਹੈ, ਉਹ ਸਿਰਫ ਤਿੰਨ ਸਾਲ ਚ ਇੱਕੋ ਲਖਤ ਨਹੀਂ ਪੂਰਾ ਹੋ ਸਕਦਾ, ਇਹ ਸਾਡੇ ਲੋਕ ਵੀ ਜਾਣਦੇ ਆ। ਪਰ ਸਾਡੀ ਮਨਸ਼ਾ ਸਹੀ ਹੈ, ਸਾਫ਼ ਹੈ। ਅਸੀਂ ਆਪਣੇ ਲੋਕਾਂ ਨੂੰ ਹਸਪੀਟਲ ਵੀ ਵਧੀਆ ਬਣਾ ਕੇ ਦੇਵਾਂਗੇ, ਸਰਕਾਰੀ ਸਕੂਲ ਵੀ ਵਧੀਆ ਬਣਾ ਕੇ ਦੇਵਾਂਗੇ।